Ronaldo ਦੀ ਜ਼ਿੰਦਗੀ ਦੀ ਇਹ ਵੀਡੀਓ ਅਸੀਂ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਤੁਸੀਂ ਦੇਖ ਲਓ ਵੀ 14 ਸਾਲ ਦੀ ਉਮਰ 'ਚ ਪੋਚੇ ਲਾ ਕੇ ਆਪਦੇ ਜਿਹੜਾ ਹੈਗਾ ਫੁੱਟਬਾਲ ਦੇ ਕੈਰੀਅਰ ਦਾ ਸਫ਼ਰ ਸ਼ੁਰੂ ਕਰਨ ਵਾਲਾ ਰੋਨਾਲਡੋ। ਤੁਸੀਂ ਦੇਖ ਲਓ ਵੀ ਇਹਦੀ ਕਿਹੜੇ ਸਾਲ ਦੇ ਵਿੱਚ ਕਿੰਨੀ ਨੈਟਵਰਥ ਰਹੀ ਤੇ ਕਿੰਨਾ ਇਹਦੀ ਉਮਰ ਸੀ। ਠੀਕ ਹੈ, 14 ਸਾਲ ਦੀ ਉਮਰ 'ਚ 1 ਰੁਪਇਆ ਨਹੀਂ ਸੀ ਕੋਲੇ ਤੇ 2008 ਜਾਂਦਾ ਜਾਂਦਾ ਇਹ 100 ਮਿਲੀਅਨ ਦਾ ਹੋ ਗਿਆ ਸੀ। ਪਰ ਅੱਜ ਕਿੰਨਾ ਮੁੱਲ ਆ, ਉਹ ਜਿਹੜਾ ਹੈਗਾ ਤੁਸੀਂ ਪੜ੍ਹ ਸਕਦੇ ਹੋ। ਪਰ ਗੱਲ ਇਹ ਹੈ ਕਿ ਤੁਸੀਂ ਜੰਮੇ ਕਿਹੜੀਆਂ ਕੰਡੀਸ਼ਨਾਂ ਦੇ ਵਿੱਚੋਂ, ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਜਦੋਂ ਤੁਸੀਂ ਮਰੋਗੇ ਤਾਂ ਉਦੋਂ ਤੁਹਾਡੀਆਂ ਕੰਡੀਸ਼ਨਾਂ ਕਿੱਦਾਂ ਦੀਆਂ ਸੀਗੀਆਂ। ਹਮੇਸ਼ਾ ਹੀ ਉਹਨਾਂ ਬੰਦਿਆਂ ਕੋਲ ਹਮੇਸ਼ਾ ਇੱਕ ਮੌਕਾ ਜ਼ਿਆਦਾ ਹੁੰਦਾ ਜਿਨ੍ਹਾਂ ਨੂੰ ਰੱਬ ਨੇ ਜ਼ਿਆਦਾ ਡਿਫੀਕਲਟੀ ਲਾਈਫ ਦੇ ਵਿੱਚ ਦਿੱਤੀਆਂ ਹੁੰਦੀਆਂ, ਕਿਉਂਕਿ ਜਿੱਡਾ ਕੋਈ ਵਿਦਿਆਰਥੀ ਹੁੰਦਾ, ਉਹਨੂੰ ਉਹਦਾ ਮਾਸਟਰ ਉਹੋ ਜਿਹੇ ਸਵਾਲ ਪਾਉਂਦਾ ਜਿੰਨੇ ਕੁ ਉਹਨਾਂ ਦੇ ਜਵਾਬ ਦੇ ਸਕੇ। ਠੀਕ ਹੈ, ਜੇਕਰ ਤੁਹਾਡੀਆਂ ਕੰਡੀਸ਼ਨ ਅੱਜ ਖਰਾਬ ਆ ਤਾਂ ਤੁਸੀਂ ਇਹਨਾਂ ਨੂੰ ਸਹੀ ਕਰ ਸਕਦੇ ਹੋ। ਪਰਮਾਤਮਾ ਨੇ ਤੁਹਾਨੂੰ ਤਾਂ ਹੀ ਇਹ ਕੰਡੀਸ਼ਨ।